ਰਸਪਾਂਸਿੰਗ ਜੀ ਕਦੋਂ ਤੁਹਾਡਾ ਮੋਬਾਈਲ ਗਮ ਹੋਇਆ ਸੀ 6 ਮਹੀਨੇ ਪਹਿਲਾਂ ਆ ਕਿੰਨੇ ਪਤਾ ਲੱਗੇਗਾ ਭਾਉੜ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਰਾਜੀਆ ਦਾ ਪਿੰਡ ਠੀਕ ਹੈ ਤੁਸੀਂ ਇਹਦੀ ਦਰਖਾਸਤ ਇੱਥੇ ਥਾਣਾ ਨਿਹਾਲ ਸਿੰਘ ਵਾਲਾ ਕਿਵੇਂ ਮਹਿਸੂਸ ਕਰ ਰਹੇ ਹੋ ਕਿ ਤੁਹਾਡਾ ਉਹ ਜਿਹੜਾ ਮੋਬਾਈਲ ਹੈ ਜਿਹੜਾ ਇਹ ਨਿਹਾਲ ਸਿੰਘ ਵਾਲਾ ਪੁਲਿਸ ਨੇ ਬਰਾਮਦ ਕਰਕੇ ਦਿੱਤਾ ਹੈ ਕੀ ਕਹਿਣਾ ਚਾਹੁੰਦੇ ਹੋ ਧੰਨਵਾਦ ਜੀ ਇਹਨਾਂ ਦਾ ਬਹੁਤ-ਬਹੁਤ ਹੈ ਨਿਹਾਲ ਸਿੰਘ ਵਾਲਾ ਮੋਬਾਈਲ ਵਾਪਸ ਕੇ ਦਿੱਤਾ ਤੁਹਾਨੂੰ ਉਮੀਦ ਸੀ ਕਿ ਵੀ ਤੁਹਾਡਾ ਨਹੀਂ ਸੀ ਕਿੰਨੇ ਦਾ ਕੋਣਾ ਤੁਹਾਡੇ ਕੀਮਤ ਕਿੰਨੀ ਇਹਦੀ ਸੀ ਕਿਹਜਾਦਾ ਪੁਲਿਸ ਪ੍ਰਸ਼ਾਸਨ ਬਾਰੇ ਕੁਝ ਕਹਿਣਾ ਚਾਹੋਗੇ ਹਾਂਜੀ ਇਹਨਾਂ ਦਾ ਧੰਨਵਾਦ ਜੀ ਬਹੁਤ ਬਹੁਤ ਆਮ ਤੌਰ ਤੇ ਕਿਹਾ ਜਾਂਦਾ ਕਿ ਪੁਲਿਸ ਪ੍ਰਸ਼ਾਸਨ ਵੀ ਸਹੀ ਕੰਮ ਨਹੀਂ ਕਰਦਾ ਜੀ ਪੁਲਿਸ ਬਾਰੇ ਆਮ ਲੋਕ ਕਹਿੰਦੇ ਐ ਪਰ ਇੱਥੇ ਤੁਹਾਡਾ ਇਹਨੇ ਚਰਵਾ ਕੁਆਚਾ ਮੋਬਾਈਲ ਵੀ ਪੁਲਿਸ ਨੇ ਜਿਹੜਾ ਫਲਾ ਕੇ ਤੁਹਾਨੂੰ ਅੱਜ ਵਾਪਸ ਕਰ ਰਹੀ ਹੈ ਜੀ ਬਾਜੂ ਗੰਦਾ ਜੀ ਹਾਂ ਜੀ ਕੋਈ ਗੱਲ ਨਹੀਂ ਆਪਕੀ ਡਿਊਟੀ ਕਰੀਏ ਗਾੜੀ ਠੀਕ ਹੈ ਦੋਸ਼ੀ ਮੈਂ ਨਾ ਤਾਂ ਉਹ ਸੀ ਮੇਰੇ ਪਰੇਸ਼ਾਨੀ ਤੇ ਪਾਇ ਹੋ ਰਿਹਾ ਸੀ ਕਿ ਜੀ ਇਹ ਮੋਬਾਈਲ ਅਸੀਂ ਟ੍ਰੇਸ ਕਰ ਲਿਆ ਇਹ ਜਿਹੜੇ ਆਹ ਕੂੜਾ ਕਰਕਟ ਚੱਕਦੇ ਆਂ ਉਹਨਾਂ ਨੂੰ ਛੱਡ ਗਿਆ ਤੇ ਲੱਗ ਗਿਆ ਉਹ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਫੋਨ ਜਿਹੜਾ ਹੈ ਉਹਨਾਂ ਨੇ ਸਾਨੂੰ ਦੱਸਿਆ ਵੀ ਹਾਂ ਉਹਨਾਂ ਨੂੰ ਥੋੜਾ ਪਿਆ ਜੀ ਉਹ ਸਾਨੂੰ ਦੇਗੀ ਅੱਜ ਅਸੀਂ ਇਹ ਫੋਨ ਇਹਦੇ ਅਸਲ ਮਾਲਕਾਂ ਜਿਹੜਾ ਉਹਨੂੰ ਦੇ ਰਿਹਾ